ਹੈ ਜੀ, ਇਹ ਬਹੁਤ ਪਹਿਲਾਂ ਤਾਂ ਬਹੁਤ ਸੀ, ਉਹ ਕੱਢਤੀ ਇਹਨਾਂ ਨੇ।
ਮੌਕੇ ਤੇ ਜਿਹੜੇ ਹਾਲਾਤ ਨੇ ਜੀ ਫਿਲ ਬਿਲਕੁਲ ਹਜੇ ਤਾਂ ਅੰਡਰ ਕੰਟਰੋਲ ਆ। ਕੋਈ ਪਿੱਛੋਂ ਵੀ ਜਿਹੜੀ ਖਬਰਾਂ ਨੇ ਉਹ ਵਧੀਆ ਹੀ ਆ ਰਹੀਆਂ ਨੇ, ਮਤਲਬ ਮਾੜਾ ਨਹੀਂ ਹੈਗਾ ਕੁਛ। ਤੇ ਰਹੀ ਗੱਲ ਪ੍ਰਸ਼ਾਸਨ ਦੀ, ਪ੍ਰਸ਼ਾਸਨ ਵੱਲੋਂ ਸਾਨੂੰ ਫੁੱਲ ਸਹਿਯੋਗ ਹੈ ਜੀ। ਰਾਤ ਵੀ ਐਸਡੀਓ ਸਾਹਿਬ, ਐਕਸ਼ਨ ਸਾਹਿਬ ਤੇ ਬੀਡੀਓ ਸਾਹਿਬ ਵੀ ਮਤਲਬ ਇੱਥੇ ਬਹੁਤ ਲੇਟ ਤੱਕ ਰਹੇ ਨੇ, ਰਾਤ ਤੱਕ ਦੋ ਤਿੰਨ ਵਜੇ ਤੱਕ ਕੰਮ ਕਰਦੇ ਰਹੇ ਨੇ।
ਹੂੰ
ਤੇ ਬਾਕੀ ਮੀਂਹ ਪੈਂਦੇ 'ਚ ਵੀ ਪ੍ਰਸ਼ਾਸਨ ਫੁੱਲ ਜ਼ੋਰਾਂ ਤੇ ਲੱਗਿਆ ਹੋਇਆ ਜੀ। ਸਾਨੂੰ ਸਰਕਾਰ ਤੇ ਪ੍ਰਸ਼ਾਸਨ ਵੱਲੋਂ ਫੁੱਲ ਸਪੋਰਟ ਆ ਜਿਹੜੀ ਉਹ ਦਿੱਤੀ ਜਾ ਰਹੀ ਹੈ। ਤੇ
ਸੁਣਨ 'ਚ ਇਹ ਮਿਲ ਰਿਹਾ ਵੀ ਘੱਗਰ ਉਫਾਨ ਤੇ ਹੈ, ਸ਼ਾਇਦ ਵੀ ਪਾਣੀ ਓਵਰਫਲੋ ਹੋ ਕੇ ਖੇਤਾਂ 'ਚ ਜਾ ਸਕਦਾ ਹੈ।
ਨਹੀਂ ਨਹੀਂ ਹਜੇ ਇੱਥੇ ਜਿੱਥੇ ਆਪਾਂ ਖੜੇ ਆ ਇੱਥੇ ਤਿੰਨ ਤੋਂ ਤਿੰਨ ਚਾਰ ਫੁੱਟ ਦੀ ਕਪੈਸਿਟੀ ਜਿਹੜੀ ਹਜੇ ਹੈਗੀ ਹੈ।
ਹੂੰ ਹੈਗੀ ਹੈ।
ਹਾਂਜੀ ਹਾਂਜੀ
ਕੀ ਲੱਗਦਾ ਆਪਾਂ ਨੂੰ ਰਾਹਤ ਮਿਲੂਗੀ, ਕੁਛ ਲੱਗਦਾ ਵੀ ਸਾਨੂੰ?
ਬਿਲਕੁਲ, ਕਿਉਂਕਿ ਸਵੇਰ ਤੋਂ ਅਸੀਂ ਨੋਟ ਕਰ ਰਹੇ ਹਾਂ ਕਿ ਪਾਣੀ ਚੜਿਆ ਨਹੀਂ ਹੈ ਇੱਕ ਇੰਚ ਵੀ, ਇਹ ਸਥਿਰ ਖੜਿਆ ਚੱਲ ਰਿਹਾ।
ਹੂੰ
ਅਸੀਂ ਆਸ ਕਰਦੇ ਹਾਂ ਵੀ ਹੌਲੀ ਹੌਲੀ ਇਹ ਡਾਊਨ ਹੋ ਜਾਊਗਾ।
ਕੋਈ ਬੰਨ ਵਗੈਰਾ, ਕੋਈ ਬਰੀਚ ਵਗੈਰਾ ਕੋਈ ਕਮਜ਼ੋਰ ਹੈਗੀ ਹੈ ਕਿਤੇ ਇੱਥੇ? ਜਾਂ
ਨਹੀਂ ਨਹੀਂ ਜਿੱਥੇ ਸੀਗੀ ਕਿਤੇ ਵੀਕ ਪੁਆਇੰਟ ਸੀਗੇ ਜੀ, ਉੱਥੇ ਮਹਿਕਮੇ ਨੇ, ਡਰੇਨ ਵਿਭਾਗ ਦੇ ਜਿਹੜੇ ਜੇਈ ਨੇ, ਐਸਡੀਓ ਨੇ, ਉਹ ਪੰਜ ਛੇ ਦਿਨਾਂ ਤੋਂ ਲਗਾਤਾਰ ਲੱਗੇ ਹੋਏ ਨੇ ਤੇ ਉਹ ਸਾਰਾ ਕੁਝ ਕੰਪਲੀਟ ਕਰ ਲਿਆ ਜੀ।
ਅੱਜ ਕੌਣ ਆਏ ਸੀ ਇੱਥੇ?
ਅੱਜ ਬੀਡੀਓ ਸਾਹਿਬ ਆਏ ਸੀਗੇ ਜੀ ਤੇ ਐਮਐਲਏ ਸਾਹਿਬ ਆਏ ਸੀਗੇ ਤੇ ਐਕਸ਼ਨ ਸਾਹਿਬ ਆਏ ਸੀ, ਐਸਸੀ ਸਾਹਿਬ ਆਏ ਸੀ, ਐਸਡੀਓ ਸਾਹਿਬ ਆਏ ਸੀ, ਹਾਂਜੀ ਐਸਡੀਐਮ ਸਾਹਿਬ ਵੀ ਆਏ ਸੀਗੇ ਜੀ।
ਐਸਡੀ ਕੀ ਵਿਸ਼ਵਾਸ ਦਿਵਾਇਆ ਉਹਨਾਂ ਨੇ?
ਉਹਨਾਂ ਨੇ ਫੁੱਲ ਭਰੋਸਾ ਦਿੱਤਾ ਜੀ, ਸਾਡੇ ਤੋਂ ਕਿਸੇ ਵੀ ਚੀਜ਼ ਦੀ ਕੋਈ ਵੀ ਚੀਜ਼ ਚਾਹੀਦੀ ਹੈ ਉਹ ਅਸੀਂ ਚੌਵੀ ਘੰਟੇ ਅਸੀਂ ਹਾਜ਼ਰ ਹਾਂ।
ਹਾਂ,
ਪ੍ਰਸ਼ਾਸਨ ਮਤਲਬ ਆਪ ਵੀ ਇੱਥੇ ਰਾਤ ਨੂੰ ਵੀ ਗੇੜੇ ਮਾਰਦੇ ਆ, ਉਹ ਬਿਲਕੁਲ ਮੌਜੂਦ ਨੇ ਜੀ।
ਮਤਲਬ ਕੋਈ ਡਰ ਵਾਲਾ ਮਾਹੌਲ ਨਹੀਂ ਹੈਗਾ ਹਾਲੇ।
ਨਹੀਂ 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 ਜੀ, ਬਿਲਕੁਲ ਲੋਕਾਂ ਨੂੰ ਸ਼ਾਂਤ ਰਹਿਣ ਦੀ ਅਪੀਲ ਕਰਦੇ ਆ ਜੀ।
ਲੋਕਾਂ ਨੂੰ ਅਪੀਲ ਕੀ ਕਰਦੇ ਹੋ ਤੁਸੀਂ?
ਕੋਈ ਮਾਹੌਲ ਇਦਾਂ ਦਾ ਹੈ ਨਹੀਂਗਾ। ਬਾਕੀ ਪ੍ਰਮਾਤਮਾ ਅੱਗੇ ਅਰਦਾਸ ਕਰਨ ਵੀ ਸਾਰਾ ਕੁਝ ਜਿਹੜਾ ਉਹ ਸਹੀ ਸਲਾਮਤ ਰਹੇ।
ਅੱਛਾ ਜੀ।
ਦੇਖੋ, ਹਾਲ ਦੀ ਘੜੀ ਤਾਂ ਜਿਹੜਾ ਹੈਗਾ ਮੌਸਮ ਦੇ ਹਿਸਾਬ ਨਾਲ ਵੀ ਬੇਸ਼ੱਕ ਪਟਿਆਲੇ ਮੀਂਹ ਪੈ ਰਿਹਾ, ਸਮਾਣੇ ਵੀ ਮੀਂਹ ਪੈ ਰਿਹਾ, ਉੱਧਰਲਾ ਪਾਣੀ ਇੱਧਰ ਨੂੰ ਆ ਰਿਹਾ, ਪਰ ਹਾਲ ਦੀ ਘੜੀ ਤਾਂ ਜਿਹੜਾ ਖਤਰੇ ਦੇ ਨਿਸ਼ਾਨ ਤੋਂ ਹੇਠਾਂ ਹੀ ਹੈ।
ਹੂੰ
ਅਤੇ ਜੋ ਵੀ ਹੈਗਾ, ਜੇ ਪਰਮਾਤਮਾ ਸੁੱਖ ਰੱਖੇ, ਇਹ ਜਿਹੜੇ ਸਾਰੀਆਂ ਅਸੀਂ ਹਰਿਆਲੀ ਵਾਲੀ ਫਸਲਾਂ ਦੇਖ ਰਹੇ ਹਾਂ ਇਸੇ ਤਰ੍ਹਾਂ ਹੀ ਕਾਇਮ ਰਹਿਣ, ਅਤੇ ਅਸੀਂ ਤਾਂ ਇਹੀ ਦੁਆ ਕਰਦੇ ਹਾਂ ਕਿ ਪਾਣੀ ਹੋਰ ਘਟੇ ਪਿੱਛੇ।
ਹੂੰ
ਹਜੇ ਹਜੇ ਕੋਈ ਚਾਂਸ ਤਾਂ ਨਹੀਂ ਲੱਗਦਾ ਹੈਗਾ ਕੋਈ ਹਜੇ ਫਲੱਡ ਵਾਲਾ, ਅਤੇ ਲੋਕਾਂ ਨੂੰ ਵੀ ਇਹੀ ਚਾਹੀਦਾ ਹੈਗਾ ਕਿ ਇਸ ਇਸ ਦਾ ਬਿਲਕੁਲ ਧਿਆਨ ਰੱਖਣ ਤੇ ਜਿਸ ਤਰ੍ਹਾਂ ਹੁਣ ਇਹ ਸਾਰੇ ਇੱਥੇ ਖੜ੍ਹੇ ਨੇ, ਮੈਂ ਤਾਂ ਪਿਛਲੇ ਵੀਹ ਪੱਚੀ ਸਾਲ ਤੋਂ ਦੇਖਿਆ ਹੈਗਾ ਇੱਥੇ ਲੋਕਾਂ ਨੂੰ, ਬੜੇ ਬਹਾਦਰ ਨੇ, ਬੜੇ ਮਿਹਨਤੀ ਨੇ, ਆਪਣੇ ਆਪ ਹੀ ਕੰਮ ਕਰਦੇ ਨੇ ਤੇ ਇਸੇ ਤਰ੍ਹਾਂ ਹੀ ਰਾਤ ਨੂੰ ਵੀ ਇਨਫੋਰਮੇਸ਼ਨ ਦੇ ਦਿੰਦੇ ਨੇ ਜੇ ਕੋਈ ਕੋਈ ਇਹੋ ਜਿਹੀ ਗੱਲ ਹੋ ਗਈ।
ਹੂੰ
ਆਪਾਂ ਹੁਣ ਸਾਰਾ ਏਰੀਆ ਸਾਰਾ ਦੇਖਿਆ, ਹਾਲ ਦੀ ਘੜੀ ਤਾਂ ਬੰਨ੍ਹ ਦੇ ਉੱਤੇ ਕੋਈ ਪ੍ਰੋਬਲਮ ਹੈ ਨਹੀਂ।
ਬੰਨ ਟੁੱਟਦਾ ਜਾਂ ਪਾਣੀ ਆ ਜਾਂਦਾ, ਉਸ ਤੋਂ ਬਾਅਦ ਤਾਂ ਸਾਰਾ ਪ੍ਰਸ਼ਾਸਨ ਇੱਕਦਮ ਬਾਹਰ ਨਿਕਲਦਾ, ਪਹਿਲਾਂ ਕਿਉਂ ਨਹੀਂ ਪ੍ਰਬੰਧ ਕੀਤੇ ਜਾਂਦੇ?
ਹੂੰ ਨਹੀਂ, ਐਸੀ ਗੱਲ ਨਹੀਂ ਆ। ਚਲੋ ਜਿਹੜੇ ਪ੍ਰਬੰਧਾਂ ਦੀ ਗੱਲ ਹੈ ਉਹਦੀ ਆਪਾਂ ਹੁਣ ਗੱਲ ਕੀ ਕਰੀਏ। ਹੁਣ ਜਿਹੜੇ ਉੱਥੇ ਦੇਵੀਗੜ੍ਹ ਵਾਲੇ ਐਮ ਐਲ ਏ ਸਾਹਿਬ ਨੇ, ਪਠਾਨ ਮਾਜਰਾ ਸਾਹਿਬ, ਉਹ ਆਪ ਸ਼ਰੇਆਮ ਹੀ ਆਪਣੇ ਸਰਕਾਰ ਦੇ ਖਿਲਾਫ ਬੋਲ ਰਹੇ ਨੇ। ਕੋਈ ਤਾਂ ਗੱਲ ਹੈਗੀ ਹੈ ਨਾ। ਜੇ ਸਰਕਾਰ ਨੇ ਪਹਿਲਾਂ ਕੁਛ ਹੋਰ ਤਰੀਕੇ ਦੇ ਨਾਲ ਪ੍ਰਬੰਧ ਕੀਤੇ ਹੁੰਦੇ ਤਾਂ ਹੁਣ ਨਾ ਦੇਖਣ ਦੇ ਆਪਾਂ ਨੂੰ ਮਹਿਸੂਸ ਹੁੰਦਾ। ਪਰ ਹੁਣ ਤਾਂ ਆਪਾਂ ਨੂੰ ਇਹ ਗੱਲਾਂ ਕਰਨ ਦਾ ਕੋਈ ਫਾਇਦਾ ਨਹੀਂ ਹੈ ਕਿ ਵੀ ਹੁਣ ਸਰਕਾਰ ਨੇ ਜੋ ਕੁਝ ਕੀਤਾ ਸਾਰੇ ਲੋਕਾਂ ਨੂੰ ਦਿਖਦਾ ਹੈ, ਉਹਨਾਂ ਨੇ ਕੀਤਾ ਜਾਂ ਨਾ ਕੀਤਾ। ਆਪਾਂ ਹੁਣ ਉਸ ਦੀ ਗੱਲ 'ਤੇ ਨਹੀਂ ਜਾਵਾਂਗੇ। ਆਪਾਂ ਤਾਂ ਇਹੀ ਕਹਾਂਗੇ ਵੀ ਪਰਮਾਤਮਾ ਮਿਹਰ ਕਰੇ ਕਿ ਇਸੇ ਤਰ੍ਹਾਂ ਹੀ ਹੋਵੇ, ਕਿਉਂਕਿ ਇੱਕ ਮਾਲਵਾ ਬੈਲਟ ਹੀ ਬਚੀ ਹੈ ਅਤੇ ਪੰਜਾਬ ਦੀ ਜਿਹੜੀ ਹੈਗੀ ਆ, ਜਿਹੜੇ ਆਪਣਾ ਜਿਹੜੀਆਂ ਫਸਲਾਂ ਨੇ, ਆਪਾਂ ਇਸ ਨੂੰ ਬਚਾ ਸਕੀਏ ਅਤੇ ਦੁਆ ਕਰਦੇ ਹਾਂ ਕਿ ਵੀ ਕੋਈ ਨੁਕਸਾਨ ਨਾ ਹੋਵੇ।
ਪੰਜਾਬ
ਹੁਣ ਆਪਾਂ ਇਹ ਛੱਡ ਦਈਏ ਸਰਕਾਰ ਨੇ ਕੁਛ ਨਹੀਂ ਕੀਤਾ ਹੈਗਾ, ਉਹ ਤਾਂ ਪਤਾ ਹੀ ਆ ਸਾਰਿਆਂ ਨੂੰ ਕੀਤਾ ਜਾਂ ਨਹੀਂ ਕੀਤਾ। ਜਿਹੜਾ ਪ੍ਰਸ਼ਾਸਨ ਹੈ, ਮੈਂ ਪ੍ਰਸ਼ਾਸਨ ਦੇ ਵਿੱਚ ਪੱਚੀ ਸਾਲ ਪ੍ਰਸ਼ਾਸਨ ਦੇ ਵਿੱਚ ਹੀ ਰਿਹਾ। ਪ੍ਰਸ਼ਾਸਨ ਨੇ ਜੋ ਕੁਛ ਕਰਨਾ ਹੁੰਦਾ, ਤੁਸੀਂ ਗੱਲ ਕਹੀ ਹੈ ਕਿ ਵੀ ਜਦੋਂ ਬੰਨ੍ਹ ਟੁੱਟਦਾ ਉਹ ਤੋਂ ਬਾਅਦ ਪ੍ਰਸ਼ਾਸਨ ਜਾਗਦਾ। ਪ੍ਰਸ਼ਾਸਨ ਪਹਿਲਾਂ ਵੀ ਜਾਗਦਾ, ਪ੍ਰਸ਼ਾਸਨ ਬਾਅਦ 'ਚ ਵੀ ਜਾਗਦਾ। ਉਸ ਵੇਲੇ ਇਹ ਦੇਖਣਾ ਪੈਂਦਾ ਵੀ ਜਿਹੜਾ ਕੋਈ ਉਸ ਪਾਣੀ ਦੀ ਮਾਰ ਦੇ ਵਿੱਚ ਹੈਗੇ ਨੇ, ਉਹਦੇ ਡੰਗਰ ਪਸ਼ੂ ਜੇ ਲੋਕ ਨੇ, ਉਹਨਾਂ ਦਾ ਰੈਸਕਿਊ ਕੀਤਾ ਜਾਂਦਾ ਹੈਗਾ। ਉਹ ਇੱਕ ਜਿਹੜੀ ਹੈ ਪਹਿਲ ਕਦਮੀ ਇਹੀ ਹੁੰਦੀ ਹੈ ਕਿ ਵੀ ਉਹਨਾਂ ਲੋਕਾਂ ਨੂੰ ਬਚਾਇਆ ਜਾ ਸਕੇ। ਅਤੇ ਜਿਹੜੀ ਇਹ ਫਸਲਾਂ ਦੀ ਜਿਹੜੀ ਬਾਅਦ ਦੇ ਵਿੱਚ ਕੋਈ ਨੁਕਸਾਨ ਹੁੰਦਾ, ਉਹ ਤਾਂ ਜੋ ਡਿਜ਼ਾਸਟਰ ਮੈਨੇਜਮੈਂਟ ਦਾ ਜਿਹੜੀ ਸਾਰੀ ਪਾਲਿਸੀ ਬਣੀ ਹੋਈ ਹੈ, ਇਕੱਲੀ ਆਪਣੀ ਪੰਜਾਬ ਦੀ ਨਹੀਂ, ਸਾਰੇ ਇੰਡੀਆ ਦੀ ਪਾਲਿਸੀ ਬਣੀ ਹੋਈ ਹੈ, ਉਹਦੇ ਮੁਤਾਬਕ ਫਿਰ ਮੁਆਵਜ਼ਾ ਦੇਖ ਕੇ ਅਤੇ ਉਹਦੇ ਟੀਮਾਂ ਆਉਂਦੀਆਂ ਨੇ, ਫਿਰ ਦੇਖ ਕੇ ਉਸ ਨੂੰ ਸਾਰਿਆਂ ਨੂੰ ਮੁਆਵਜ਼ਾ ਮਿਲਦਾ ਹੈਗਾ। Thank you. ਉੱਥੇ ਵੀ ਕਹਿ ਕੇ ਆਇਆ ਵੀ ਜਿਹੜੇ ਨੱਥ ਚੜ੍ਹਾਉਣੇ ਹੁਣੇ ਚੜ੍ਹਾ ਦਿਓ ਭਾਈ।
ਪਿੰਡ ਕਿਹੜਾ ਪਿੰਡ ਹੈ ਜੀ ਆਪਣਾ?
ਮੇਰਾ ਨਾਮ ਬਲਜਿੰਦਰ ਸਿੰਘ ਜੀ। ਮੇਰਾ ਪਿੰਡ ਬਾਦਸ਼ਾਹਪੁਰ।
ਜਿਹੜੇ ਹਾਲਾਤ ਨੇ ਹੁਣ ਇਸ ਟਾਈਮ ਖੜੇ ਆਪਾਂ ਕਿੱਥੇ ਖੜੇ ਆ ਜੀ? ਇਹ
ਅਸੀਂ ਬਾਦਸ਼ਾਹਪੁਰ ਘੱਗਰ ਦੇ ਉੱਤੇ ਖੜੇ ਹਾਂ ਜੀ। ਬਿਲਕੁਲ।
ਕੀ ਹਾਲਾਤ ਨੇ ਇੱਥੋਂ ਦੇ ਹੁਣ ਇਸ ਟਾਈਮ ਦੇਖੋ?
ਹਾਲਾਤ ਤਾਂ ਦੇਖੋ ਜੀ ਵੀ ਹਾਲਾਤ ਫਿਲਹਾਲ ਅੱਜ ਦੀ ਘੜੀ ਤਾਂ ਠੀਕ ਨੇ, ਕੱਲ ਦਾ ਕੁਝ ਕਹਿ ਨਹੀਂ ਜਾਂਦਾ ਜੇ ਮਗਰੋਂ ਪਾਣੀ ਆਉਂਦਾ।
ਅਫਵਾਹ ਫੈਲਦੀਆਂ ਨੇ ਵੀ ਪਾਣੀ ਵੱਧ ਗਿਆ ਜੀ, ਇਹ ਹੋ ਗਿਆ ਸੱਤ ਸੌ ਅੜਤਾਲੀ ਤੋਂ।
ਦੇਖੋ ਜੀ, ਅਫਵਾਹਾਂ ਦੇ ਉੱਤੇ ਆਪਾਂ ਨੂੰ ਨਹੀਂ ਯਕੀਨ ਕਰਨਾ ਚਾਹੀਦਾ। ਅਫਵਾਹਾਂ ਤਾਂ ਦੁਨੀਆ ਬਹੁਤ ਫੈਲਾਉਂਦੀ ਆ, ਪਰ ਸਾਨੂੰ ਸੁਚੇਤ ਰਹਿਣ ਦਾ ਫਿਰ ਵੀ ਚਾਹੀਦਾ ਵੀ ਅਸੀਂ ਸੁਚੇਤ ਰਹੀਏ।
ਕਿਉਂ ਆਉਂਦਾ ਪਾਣੀ ਹਰ ਸਾਲ? ਜਿਵੇਂ ਆਪਾਂ ਝੱਲਦੇ ਹਾਂ ਮਾਰ, ਘੱਗਰ ਦੀ ਮਾਰ ਆਉਂਦੀ ਹਰ ਸਾਲ।
ਅੱਛਾ ਲਓ ਸਰ ਪਾਣੀ।
ਹਰ ਸਾਲ ਘੱਗਰ ਦਾ ਪਾਣੀ ਤਾਂ ਦੇਖੋ ਜੀ, ਜਦੋਂ ਪਹਾੜਾਂ ਦੇ ਵਿੱਚ ਬਰਸਾਤ ਹੁੰਦੀ ਆ, ਪਾਣੀ ਤਾਂ ਫਿਰ ਜਿਹੜੇ ਦਰਿਆ ਬਣੇ ਨੇ, ਵਹਾਅ ਬਣੇ ਨੇ, ਇਹਨਾਂ ਦੇ ਵਿੱਚ ਪਾਣੀ ਤਾਂ ਆਉਣਾ ਹੀ ਆਉਣਾ।
ਆਉਣਾ ਹੀ ਆਉਣਾ, ਇਹਦਾ ਤਾਂ ਕੋਈ ਰੌਲਾ ਹੀ ਨਹੀਂ।
ਇਹਦਾ ਤਾਂ ਕੋਈ ਦੂਜੀ ਰਾਏ ਨਹੀਂ ਹੈਗੀ ਵੀ ਹਾਂ ਵੀ ਨਹੀਂ ਆਊਗਾ, ਇਦਾਂ 'ਚ ਪਾਣੀ ਆਉਣਾ।
ਹਾਂ, ਪਾਣੀ ਵਾਸਤੇ ਬਣਿਆ ਇਹ,
ਪਰ ਸਰਕਾਰਾਂ ਨੂੰ ਚਾਹੀਦਾ ਵੀ ਹਰ ਪਾਸੇ ਵੀ ਜਿਹੜੇ ਬੰਨ ਨੇ, ਬੰਨਾਂ ਨੂੰ ਚੰਗੀ ਤਰ੍ਹਾਂ ਪਹਿਲਾਂ ਇਹਨਾਂ ਦੀ ਦੇਖਭਾਲ ਕੀਤੀ ਜਾਵੇ ਤੇ ਇਹ ਜਿਹੜਾ ਆ ਸਿਚੁਏਸ਼ਨ ਨਾ ਆਵੇ।
ਪਹਿਲਾਂ ਪ੍ਰਬੰਧ ਕਰਨਾ।
ਹੁਣ ਲੱਗਦਾ ਖਤਰਾ ਟਲ ਗਿਆ ਲੱਗਦਾ ਮੈਨੂੰ ਆਪਾਂ ਨੂੰ।
ਖਤਰਾ ਫਿਲਹਾਲ ਨਹੀਂ ਟਲਿਆ ਜੀ, ਹੁਣ ਤਾਂ ਘੱਗਰ ਪੂਰਾ ਐਨ ਭਰਿਆ ਹੋਇਆ, ਨੱਕੋ ਨੱਕ ਭਰਿਆ ਚੱਲ ਰਿਹਾ ਤੇ ਅਜੇ
ਕਿੰਨੇ ਨੰਬਰ ਕਿੰਨਾ ਖਤਰੇ ਦਾ ਨਿਸ਼ਾਨ ਕਿੰਨਾ ਇਹਨਾਂ ਦਾ?
ਖਤਰੇ ਦਾ ਨਿਸ਼ਾਨ ਦੇਖੋ ਜੀ ਹੁਣ ਸਿਰਫ ਚਾਰ ਤਿੰਨ ਫੁੱਟ ਦਾ ਰਹਿ ਗਿਆ। ਜੇ ਤਿੰਨ ਫੁੱਟ ਪਾਣੀ ਵੱਧਦਾ ਤਾਂ ਫਿਰ ਘੱਗਰ ਦਾ ਬੰਨ ਟੁੱਟਣ ਦਾ ਖਤਰਾ ਜੀ, ਫਿਰ ਘੱਗਰ ਬਾਹਰ ਨਿਕਲਦਾ, ਓਵਰਫਲੋ।
ਪ੍ਰਸ਼ਾਸਨ ਦਾ ਕੀ ਸਹਿਯੋਗ ਹੈ ਪ੍ਰਸ਼ਾਸਨ ਤੇ?
ਪ੍ਰਸ਼ਾਸਨ ਦੇਖੋ ਜੀ ਜਦੋਂ ਤੋਂ ਹਾਂ ਪ੍ਰਸ਼ਾਸਨ ਜਿੱਦਣ ਦਾ ਹੁਣ ਚਾਰ ਪੰਜ ਦਿਨ ਹੋ ਗਏ, ਪ੍ਰਸ਼ਾਸਨ ਵਧੀਆ ਸਾਡੇ ਇੱਥੇ ਸਾਥ ਦੇ ਰਿਹਾ।
ਪ੍ਰਸ਼ਾਸਨ ਤਾਂ ਵਧੀਆ ਕਰ ਰਿਹਾ ਜੀ, ਦਿਨ ਰਾਤ ਇੱਕ ਕਰ ਰੱਖੀ ਆ ਪ੍ਰਸ਼ਾਸਨ ਪੂਰਾ, ਮਿੱਟੀ ਸਾਰਾ ਕੁਛ ਆ ਰਿਹਾ।
ਅਸੀਂ ਪ੍ਰਸ਼ਾਸਨ ਨੂੰ ਮਾੜਾ ਨਹੀਂ ਕਹਿੰਦੇ, ਪ੍ਰਸ਼ਾਸਨ ਠੀਕ ਆ ਕੰਮ ਕਰ ਰਿਹਾ ਜੀ ਸਾਡੇ ਲਈ।
ਤੁਹਾਡਾ ਨਾਮ?
ਬੋਰੇ ਆ ਰਹੇ ਨੇ, ਮਿੱਟੀ ਆਉਣ ਲੱਗ ਰਹੀ। ਮੇਰਾ ਨਾਮ ਪਿਆਰਾ ਸਿੰਘ ਹੈ ਜੀ, ਪੰਚਾਇਤ ਮੈਂਬਰ ਹਾਂ ਮੈਂ।
ਹਾਂਜੀ।
ਤੇ ਬੋਰੇ ਆਉਣ ਲੱਗ ਰਹੇ ਨੇ, ਮਿੱਟੀ ਆਉਣ ਲੱਗ ਰਹੀ ਆ, ਖੋਰੀ ਆਉਣ ਲੱਗ ਰਹੀ ਆ। ਸਾਰੇ ਅਫਸਰ ਮੌਜੂਦ ਨੇ ਜੀ, ਰਾਤ ਨੂੰ ਵੀ ਉਰੇ ਮੌਜੂਦ ਨੇ, ਐਨ ਵਧੀਆ ਇਸ ਟਾਈਮ ਆ। ਪਰ ਉਹ ਜਿਵੇਂ ਇਹਨਾਂ ਨੇ ਦੱਸਿਆ ਪਹਿਲਾਂ ਵੀ ਮੌਕੇ ਤੇ ਜਿਹੜਾ ਕੰਮ ਹੁੰਦਾ ਨਾ ਪਹਿਲਾਂ ਹੋਣਾ ਚਾਹੀਦਾ, ਜਿਵੇਂ ਵਾਢੀਆਂ ਬੁੱਢੀਆਂ ਦਾ ਸਮਾਂ ਹੁੰਦਾ, ਵਿਹਲਾ ਸਮਾਂ ਹੁੰਦਾ, ਪੈਲੀਆਂ ਵਿਹਲੀਆਂ ਹੁੰਦੀਆਂ ਨੇ, ਉਦੋਂ ਹੋਣਾ ਚਾਹੀਦਾ ਸੀ ਇਹ ਸਾਰਾ ਕੁਝ।
ਉਦੋਂ ਮਿੱਟੀ ਵੀ ਚੱਕੀ ਜਾ ਰਹੀ ਸੀ ਖੇਤਾਂ ਦੇ।
ਮਿੱਟੀ ਆਂਦੀ ਆ ਬਾਹਰੋਂ, ਪ੍ਰਬੰਧ ਹੁੰਦਾ, ਖਾਲੀ ਖੇਤ ਨੇ, ਮਤਲਬ ਪੂਰਾ ਸਾਥ ਹੁੰਦਾ ਸਾਡਾ ਕੰਮ ਕਰਨ ਦਾ, ਪਹੁੰਚ ਹੁੰਦੀ ਆ ਮਿੱਟੀ ਦੀ। ਜਿਵੇਂ ਸਾਈਟ ਤੇ ਜਿੱਥੇ ਕੰਮ ਕਰਨਾ ਸਾਨੇ ਉੱਥੇ ਤੱਕ ਪਹੁੰਚ ਹੋਣੀ ਦੀ ਹੁੰਦੀ ਆ ਮਿੱਟੀ ਦੀ ਉਹਨਾਂ ਸਮਾਂ 'ਚ।
ਹੁਣ ਮਿੱਟੀ ਦੀ ਦਿੱਕਤ ਆ ਰਹੀ ਹੈ ਆਪਾਂ ਨੂੰ।
ਹੁਣ ਮਿੱਟੀ ਉੱਥੋਂ ਸਾਨੂੰ ਭਰ ਕੇ ਲੈ ਕੇ ਜਾਣੇ ਪੈ ਰਹੇ ਨੇ ਥੈਲੇ, ਕਿਤੇ ਸਾਡੇ ਸਿੱਧੇ ਉੱਥੇ ਜਾਂਦੇ ਆਪਣਾ।
ਅੱਛਾ ਸਰ, ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਵੀ ਜਿਵੇਂ ਮੰਨ ਲਓ ਵੀ ਇਹਨਾਂ ਨੇ ਹੁਣ ਮਾਈਨਿੰਗ ਦਾ ਕੀਤਾ, ਪਹਿਲਾਂ ਅਸੀਂ ਘੱਗਰ ਦੇ ਵਿੱਚੋਂ ਮਿੱਟੀ ਕੱਢ ਕੇ ਸਾਰੀ ਬੰਨ ਦੇ ਉੱਪਰ ਲਗਾਈ ਆ।
ਹਾਂ
ਜਦੋਂ ਪਹਿਲਾਂ ਅਸੀਂ ਆਪ ਦਾ ਬੰਨ ਆਪ ਬਣਾਇਆ ਸੀਗਾ, ਬਾਅਦ ਚ ਸਾਡੇ ਦੋ ਹਜ਼ਾਰ ਬਾਈ ਤੇਈ ਦੇ ਵਿੱਚ ਸਰਕਾਰ ਨੇ ਮੰਨਿਆ ਇਹ ਬਾਈ ਦੇ ਵਿੱਚ। ਤੇ ਅਸੀਂ ਉਹੀ ਕਹਿੰਦੇ ਆ ਵੀ ਜਿਹੜਾ ਇਹ ਮਾਈਨਿੰਗ ਵਾਲੇ ਉਹਦੇ ਚੱਕਰ ਦਾ ਵੀ ਇਹਨਾਂ ਨੂੰ ਛੱਡ ਕੇ ਜੋ ਘੱਗਰ ਦੇ ਵਿੱਚ ਆ, ਘੱਗਰ ਐਂਡ ਤੱਕ ਰਜਿਸਟਰੀ ਸਾਰੇ ਘੱਗਰ ਦੀ ਕਿਸਾਨਾਂ ਦੇ ਨਾਮ ਆ, ਵੀ ਉਹ ਸਾਨੂੰ ਇਹਦੀ ਮਿੱਟੀ ਕੱਢ ਕੇ ਜਿਹੜੀ ਘੱਗਰ ਦੇ ਵਿੱਚ ਰੇਤਾ ਅਸੀਂ ਉਹ ਆਪਦੇ ਖੇਤਾਂ 'ਚ ਪਾ ਸਕੀਏ, ਨਾਲ ਦੇ ਖੇਤ ਉੱਚੇ ਹੋ ਜਾਣ ਤੇ ਬਾਕੀ ਬੰਨ ਤੇ ਪੈ ਜੇ ਤਾਂ ਘੱਗਰ ਦੀ ਸਫਾਈ ਹੋ ਜਾਊਗੀ। ਹੁਣ ਇਸ ਨਾਲ ਘੱਗਰ ਦੀ ਸਫਾਈ ਹੁੰਦੀ ਹੈ ਤਾਂ ਘੱਗਰ ਦੇ ਵਿੱਚ ਪਾਣੀ ਲੰਘਦਾ ਹੋ ਜਾਂਦਾ।
ਇਹ ਨਹੀਂ ਕਰਨ ਦਿੰਦੇ ਸਫਾਈ ਘੱਗਰ ਦੀ,
ਨਹੀਂ ਉਹ ਤਾਂ ਹਾਂਜੀ ਪਹਿਲਾਂ ਮਾਈਨਿੰਗ ਦਾ ਉਹ ਕਰਨਾ ਲੈਣਾ ਪੈਂਦਾ ਹੀ ਪਹਿਲਾਂ, ਹਾਂਜੀ ਸਾਰਾ ਉਹ ਕੰਮ ਕਰਦੇ ਰੁਕ ਜਾਂਦਾ।
ਹੁੰਦਾ ਨਹੀਂ ਜੀ, ਅੜਿੱਕਾ ਲੱਗਣਾ ਨਹੀਂ ਚਾਹੀਦਾ ਇਸ ਤਰ੍ਹਾਂ, ਰੋਕ ਦਿੰਦੇ ਨੇ ਆ ਕੇ ਕੰਮ ਕਰਦੇ ਹੋਰ
ਮਤਲਬ ਇਹ ਤਾਂ ਛੋਟ ਮਿਲਣੀ ਚਾਹੀਦੀ ਆ।
ਹਾਂਜੀ ਛੋਟ ਮਿਲਣੀ ਚਾਹੀਦੀ ਆ ਅਸੀਂ।
ਛੋਟ ਮਿਲਣੀ ਚਾਹੀਦੀ ਹੈ। ਫਿਰ ਡਰਦਾ ਵੀ ਮੌਜੇ ਨਹੀਂ ਵੀ ਆਉਂਦੇ, ਫਿਰ ਵੀ ਡਰਦਾ ਮਾਹੌਲ ਹੁੰਦਾ ਵੀ ਕਿਤੇ ਅਸੀਂ ਮਿੱਟੀ ਆਪਦਾ ਬੰਨ ਪੱਕਾ ਕਰੀਏ ਜਾਂ ਖੇਤਾਂ 'ਚ ਪਾਈਏ, ਕਿਤੇ ਆ ਕੇ ਸਾਡੀ ਕੋਈ ਸ਼ਿਕਾਇਤ ਨਾ ਕਰਦੇ, ਸਾਡੇ ਤੇ ਕੋਈ ਕਾਰਵਾਈ ਨਾ ਹੋ ਜੇ, ਸਾਰਾ ਡਰ ਰਹਿੰਦਾ ਜੀ ਇਸ ਤਰ੍ਹਾਂ ਦਾ।
ਬੜਾ ਦੱਸ ਦਿਓ, ਅੱਜ ਜਿਹੜੇ ਪ੍ਰਬੰਧ ਨੇ ਤੁਹਾਡੇ ਵੱਲੋਂ ਡਰੇਨ ਵਿਭਾਗ ਦੇ ਕੀਤੇ ਜਾ ਰਹੇ ਨੇ?
ਪ੍ਰ- ਅ, ਪ੍ਰਬੰਧ ਹਾਂਜੀ ਹਾਂ ਸਾਰੇ ਕੀਤੇ ਹੋਏ ਨੇ ਜੀ।
ਹਾਂਜੀ।
ਵਾਇਰ ਕਰੇਟ ਲਾਤੇ ਗਏ ਨੇ ਜੀ, ਜਿੰਨੇ ਵੀ ਬੈਂਕ ਸੀਗੇ, ਥੋੜ੍ਹੀ ਬਹੁਤ ਖਾਰ ਦਿਖ ਰਹੀ ਸੀ ਉੱਥੇ, ਖਾਲੀ ਸੀ ਸੀਮੈਂਟ ਬੈਂਕ ਪਏ ਸਾਡੇ ਕੋਲੇ, ਮਿੱਟੀ ਭਰ ਕੇ ਲਾਤੇ, ਬਾਕੀ ਜੰਬੋ ਬੈਗ ਵੀ ਲਾ ਦਿੱਤੇ ਗਏ ਨੇ ਵੱਡੇ, ਤੇ ਬੰਨ ਹੁਣ ਸਹੀ ਹੈ ਜੀ, ਮਜ਼ਬੂਤ ਹੈ ਪਹਿਲਾਂ ਨਾਲੋਂ।
ਹੂੰ ਹੂੰ ਕੋਈ ਬਰੀਚ ਕਿਤੇ ਵਗੈਰਾ ਕੋਈ ਕਿਸੇ ਦਾ?
ਨਹੀਂ ਨਹੀਂ, ਕੋਈ ਕ- ਕੋਈ ਬਰੀਚ ਨਹੀਂ ਹੈਗੀ, ਕਿਸੇ ਵੀ ਤਰ੍ਹਾਂ ਦੀ ਕੋਈ ਬਰੀਚ ਹਾਲੇ ਤੱਕ ਪਾਈ ਨਹੀਂ ਗਈ, ਸਭ ਠੀਕ ਹੈ।
ਹਾਂ, ਪ੍ਰਬੰਧ ਸਾਰੇ ਪੂਰੇ ਨੇ?
ਹਾਂਜੀ ਹਾਂ, ਬਿਲਕੁਲ ਬਿਲਕੁਲ ਸਾਰੇ ਪੂਰੇ।
ਵੀ ਖਤਰਾ ਕੋਈ ਲੱਗਦਾ ਵੀ ਕਿਤੇ?
ਖਤਰਾ ਕੋਈ ਨਹੀਂ ਹੈਗਾ ਜੀ ਹਾਲੇ, ਫਿਲਹਾਲ ਕੋਈ ਲੋੜ ਨਹੀਂ ਹੈਗੀ ਜੀ ਪੈਨਿਕ ਹੋਣ ਦੀ, ਸਾਰਾ ਕੁਝ ਅੰਡਰ ਕੰਟ।
ਇਹ ਜਿਹੜੇ ਥੈਲੇ ਭਰ ਕੇ ਜਿਹੜੇ ਰੱਖੇ ਨੇ ਐਮਰਜੈਂਸੀ,
ਹਾਂਜੀ ਹਾਂ, ਇਹ ਤਾਂ ਹੀ ਰੱਖੇ ਨੇ ਵੀ ਜੇ ਕੋਈ ਇੱਦਾਂ ਦੀ ਸਿਚੁਏਸ਼ਨ ਬਣਦੀ ਹੈ ਤਾਂ ਆਪਾਂ ਉਹਨਾਂ ਨੂੰ ਨਾਲ ਦੀ ਨਾਲ ਲਾ ਸਕੀਏ, ਹੈ ਨਾ। ਹਾਂਜੀ ਹਾਂਜੀ ਬਿਲਕੁਲ।
ਲੋਕਾਂ ਨੂੰ ਅਪੀਲ ਕੀ ਕਰਦੇ ਹੋ?
ਲੋਕਾਂ ਨੂੰ ਬਸ ਆਹੀ ਅਪੀਲ ਹੈ ਵੀ ਪੈਨਿਕ ਹੋਣ ਦੀ ਲੋੜ ਨਹੀਂ, ਸਾਰਾ ਕੁਝ ਅੰਡਰ ਕੰਟਰੋਲ ਹੈ, ਪਿੱਛੋਂ ਵੀ ਪਾਣੀ ਹੁਣ ਠੀਕ ਲੈਵਲ 'ਤੇ ਚੱਲ ਰਿਹਾ।
ਹੂੰ ਹੂੰ ਕੋਈ ਖਤਰੇ ਦੀ ਗੱਲ ਨਹੀਂ?
ਹਾਂਜੀ ਹਾਂ, ਬਿਲਕੁਲ ਸਹੀ ਹੈ ਜੀ ਹੁਣ। ਨਹੀਂ ਨਹੀਂ ਨਹੀਂ, ਬਿਲਕੁਲ ਮਤਲਬ ਅੰਡਰ ਡੇਂਜਰ ਹੀ ਹੈ, ਅੰਡਰ ਡੇਂਜਰ ਹੀ ਹੈ, ਦੋ ਤਿੰਨ ਫੁੱਟ ਦਾ ਮਾਰਜਨ ਹੈਗਾ ਆਪਣੇ ਕੋਲ, ਪਿੱਛੋਂ ਘੱਟ ਗਿਆ।
ਖਤਰੇ ਤੋਂ ਹੇਠਾਂ ਹੀ ਹੈ। ਪਿੱਛੋਂ ਪਾਣੀ ਘੱਟ ਵੀ ਰਿਹਾ ਕਹਿੰਦੇ।
ਹਾਂਜੀ ਹਾਂ ਬਿਲਕੁਲ। ਪਿੱਛੋਂ ਲਵਪ੍ਰੀਤ ਸਿੰਘ ਹੈ ਜੀ ਮੇਰਾ ਨਾਮ, ਮੈਂ ਡਰੇਨੇਜ ਡਿਪਾਰਟਮੈਂਟ ਤੋਂ ਹਾਂ ਐਜ਼ ਅ ਜੇਈ।
ਤੁਹਾਡਾ ਨਾਂ? ਜੀ।
ਅੱਜ ਪੂਰੇ ਪ੍ਰਸ਼ਾਸਨ ਨੇ, ਐਮ ਐਲ ਏ ਸਾਹਿਬ ਵੀ ਨਾਲ ਗਏ ਸੀ ਜੀ, ਸਾਰਾ ਅਸੀਂ ਜਾ ਕੇ ਉੱਥੇ ਮੌਕਾ ਦੇਖਿਆ ਹੜ੍ਹਾਂ ਦੀ ਸਥਿਤੀ, ਜਿੱਥੇ ਜਿੱਥੇ ਘੱਗਰ ਨਦੀ ਨਿਕਲਦੀ ਹੈਗੀ ਆ। ਤਾਂ ਅਸੀਂ ਇੱਥੇ ਪਿੰਡ ਸਤਰਾਣਾ, ਮਤੋਲੀ, ਰਸੋਲੀ, ਅਰਨੇਟੂ, ਸਾਗਰਾ, ਇਹ ਸਾਰੇ ਪਿੰਡ ਤਈਪੁਰ ਦੇਖੇ ਨੇ ਜਾ ਕੇ ਅਸੀਂ ਜੀ ਅੱਜ। ਅਤੇ ਜਿੱਥੇ ਜਿੱਥੇ ਸਾਨੂੰ ਲੱਗਦਾ ਸੀਗਾ ਕਿ ਕੋਈ ਬੰਨ੍ਹ ਦੇ ਟੁੱਟਣ ਦਾ ਖਤਰਾ ਹੈਗਾ ਜਾਂ ਕੋਈ ਕੱਚਾ ਬੰਨ੍ਹ ਕੱਚਾ ਹੋ ਰਿਹਾ ਹੈਗਾ, ਤਾਂ ਉੱਥੇ ਮੌਕੇ 'ਤੇ ਹੀ ਪਿੰਡਾਂ ਵਾਲਿਆਂ ਨਾਲ ਮੀਟਿੰਗ ਕਰਕੇ ਐਮ ਐਲ ਏ ਸਾਹਿਬ ਸਾਰੇ ਨੇ, ਡਰੇਨੇਜ ਵਿਭਾਗ ਦੇ ਅਧਿਕਾਰੀ ਸੀਗੇ, ਐਕਸੀਅਨ, ਐਸ ਡੀ ਓ ਸਾਹਿਬ, ਜੇ ਈ, ਬੀ ਡੀ ਓ ਸਾਹਿਬ, ਅਤੇ ਨਾਲ ਦੀ ਨਾਲ ਹੀ ਮੌਕੇ 'ਤੇ ਉਹਨਾਂ ਨੂੰ ਮਿੱਟੀ ਦਾ ਪ੍ਰਬੰਧ ਕਰਕੇ ਦਿੱਤਾ ਗਿਆ ਜੀ ਅਤੇ ਬੋਰੀਆਂ ਲੈ ਕੇ ਦਿੱਤੀਆਂ ਗਈਆਂ ਅਤੇ ਲੇਬਰ ਦਾ ਪ੍ਰਬੰਧ ਵੀ ਬੀ ਡੀ ਓ ਸਾਹਿਬ ਵੱਲੋਂ ਕਰਕੇ ਦਿੱਤਾ ਗਿਆ ਹੈਗਾ। ਤਾਂ ਇਹ ਲੋਕਾਂ ਨੂੰ ਪੂਰਾ ਭਰੋਸਾ ਦਿਵਾਇਆ ਕਿ ਪੈਨਿਕ ਹੋਣ ਦੀ ਲੋੜ ਨਹੀਂ ਹੈਗੀ ਅਤੇ ਪ੍ਰਸ਼ਾਸਨ ਪੂਰੀ ਨਿਗਰਾਨੀ ਰੱਖ ਰਿਹਾ ਹੈਗਾ। ਕੋਈ ਵੀ ਖਤਰੇ ਵਾਲੀ ਗੱਲ ਹੋਏਗੀ ਤਾਂ ਫਿਰ ਵੀ ਚੇਤਾਵਨੀ ਦਿੱਤੀ ਜਾਵੇਗੀ ਅਤੇ ਪ੍ਰਸ਼ਾਸਨ ਪੂਰਾ ਤੁਹਾਡੇ ਨਾਲ ਖੜ੍ਹਾ ਜੀ।
ਅਫਵਾਹ ਵੀ ਫੈਲਾਈ ਜਾ ਰਹੀ ਹੈ, ਪਾਣੀ ਆ ਗਿਆ ਜੀ, ਇਹ ਹੋ ਗਿਆ, ਬੰਨ੍ਹ ਟੁੱਟ ਗਿਆ, ਕਿਵੇਂ ਲੋਕਾਂ ਵੱਲੋਂ?
ਪਾਣੀ ਜਿਹੜਾ ਚੱਲ ਰਿਹਾ ਜੀ, ਇਹਦੇ ਬੰਨ੍ਹ ਨਹੀਂ ਟੁੱਟਿਆ ਕਿਸੇ ਪਾਸੋਂ ਜੀ। ਪਾਣੀ ਜਿਹੜਾ ਹੈਗਾ ਖਤਰੇ ਦੇ ਨਿਸ਼ਾਨ ਤੋਂ ਹਾਲੇ ਫੁੱਟ ਡੇਢ ਫੁੱਟ ਨੀਚੇ ਚੱਲ ਰਿਹਾ ਜੀ ਅਤੇ ਬੈਲੈਂਸ ਬਣ ਕੇ ਚੱਲ ਰਿਹਾ ਹਾਲੇ ਤੱਕ ਜੀ।
ਹੂੰ
ਕੋਈ ਵੀ ਟੈਨਸ਼ਨ ਲੈਣ ਦੀ ਜਾਂ ਪੈਨਿਕ ਹੋਣ ਦੀ ਲੋੜ ਨਹੀਂ ਹੈਗੀ। ਲੋਕਾਂ ਨੂੰ ਇਹੀ ਅਪੀਲ ਕਰਦੇ ਹਾਂ ਜੀ, ਜਿਹੜੇ ਖੇਤਾਂ ਦੇ ਨੇੜੇ ਜਿੱਥੇ ਪਾਣੀ ਆਉਣ ਦੀ ਸੰਭਾਵਨਾ ਲੱਗਦੀ ਹੈਗੀ ਆ, ਉੱਥੇ ਨਾ ਜਾਇਆ ਜਾਵੇ।
ਜੀ।
ਆਪਣੇ ਬੱਚਿਆਂ ਨੂੰ, ਆਪਣੇ ਜਿਹੜੇ ਪਸ਼ੂ ਨੇ ਉਹਨਾਂ ਨੂੰ ਦੂਰ ਰੱਖਿਆ ਜਾਵੇ ਅਤੇ ਆਪ ਵੀ ਉੱਥੇ ਨਾ ਜਾਇਆ ਜਾਵੇ ਅਤੇ ਇਹਤਿਆਤ ਵਜੋਂ ਉੱਚੀ ਥਾਵਾਂ 'ਤੇ ਰਿਹਾ ਜਾਵੇ ਜੀ।